ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਮੈਰਿਜ ਦੇ ਸੂਟ ਲੈ ਕੇ ਆਏ ਹਾਂ, ਜਿਹੜੀਆਂ ਲੜਕੀਆਂ ਭੈਣਾਂ ਦੀ ਮੈਰਿਜ ਦੀਆਂ ਭੈਣਾਂ ਦੀ ਮੈਰਿਜ ਚੱਲ ਰਹੀ ਆ, ਹਜੇ ਵੀ ਕਾਫੀ ਟਾਈਮ ਵੀ ਪਿਆ, ਦੋ ਤਿੰਨ ਮਹੀਨੇ ਪਏ ਹਨਾ। ਤੇ ਜਿਹੜੇ ਹੈਂਡਵਰਕ ਦੇ ਸੂਟ ਹੁੰਦੇ ਆ, ਆਪਾਂ ਨੂੰ ਪਹਿਲਾਂ ਹੀ ਬੁਕਿੰਗ ਕਰਾਉਣੀ ਪੈਂਦੀ ਆ। ਅੱਜ ਕੱਲ੍ਹ ਭੈਣਾਂ ਟ੍ਰੈਂਡ ਦੇ ਵਿੱਚ ਸਲਵਾਰ ਸੂਟ ਹੀ ਵੀਅਰ ਕਰਦੀਆਂ, ਆਨੰਦ ਕਾਰਜ ਵਿੱਚ ਆਪਾਂ ਸਲਵਾਰ ਸੂਟ ਹੀ ਵੀਅਰ ਕਰਦੀਆਂ ਹਨਾ। ਤੇ ਇਵੇਂ ਦੇ ਜਿਹੜੇ ਆਪਾਂ ਹੈਂਡਵਰਕ ਦੇ ਸੂਟ ਵਧੀਆ ਘੱਟ ਰੇਟ ਦੇ ਵਿੱਚ, ਬਹੁਤ ਘੱਟ ਪ੍ਰਾਈਸ ਦੇ ਵਿੱਚ ਹੁਣ ਤੁਹਾਨੂੰ ਮਿਲਣਗੇ ਜੀ। ਤੁਸੀਂ ਜਿਹੜੇ ਹੈਂਡਵਰਕ ਦੇ ਸੂਟ ਰੈਡੀ ਕਰਵਾਉਣੇ ਆਪਣੇ ਕੋਲ ਵਿਦ ਦੁਪੱਟਾ ਸਲਵਾਰ ਸੂਟ ਰੈਡੀ ਕਰਵਾਉਣਾ, ਤੁਸੀਂ ਹੁਣੀ ਬੁਕਿੰਗ ਦਿਓ ਆਪਾਂ ਨੂੰ ਤੇ ਤੁਹਾਨੂੰ ਸੂਟ ਇਹ ਬਾਈ ਕਰ ਦਾਂਗੇ। ਤੁਸੀਂ ਵੀ ਇਵੇਂ ਦਾ ਸੂਟ ਆਨੰਦ ਕਾਰਜ ਵਾਸਤੇ ਭੈਣਾਂ ਬਣਵਾਉਣਾ ਚਾਹੁੰਦੀਆਂ ਤਾਂ ਤੁਸੀਂ ਬਾਈ ਕਰ ਸਕਦੇ ਆਪਣਾ ਤੋਂ, ਆਪਣੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ। ਤੇ ਸਾਰਾ ਕੰਮ ਆਪਣਾ ਬਹੁਤ ਫਿਨਿਸ਼ਿੰਗ ਦੇ ਨਾਲ, ਦਬਕੇ ਦੇ ਨਾਲ ਤਿਆਰ ਹੋਇਆ ਹੋਇਆ ਹੈਂਡਵਰਕ ਦਾ ਸੂਟ। ਤੇ ਜੇ ਤੁਸੀਂ ਇਹਦੇ ਵਿੱਚੋਂ ਕੁਛ ਵਿੱਚ ਕਟਵਾਉਣਾ ਹੈ ਜਾਂ ਤੁਸੀਂ ਦੁਪੱਟਾ ਹੈਵੀ ਕਰਵਾਉਣਾ ਹੈ ਜਾਂ ਸ਼ਰਟ ਹੈਵੀ ਕਰਵਾਉਣੀ ਹੈ, ਤੁਸੀਂ ਇਵੇਂ ਦਾ ਸਾਨੂੰ ਦੱਸ ਸਕਦੇ ਹੋ ਜੀ। ਜਿਹੜੀ ਆਪਾਂ ਅੱਜ ਦੀ ਵੀਡੀਓ ਅਪਲੋਡ ਕੀਤੀ ਹੈ, ਸਾਰੇ ਭੈਣਾਂ ਆਨੰਦ ਕਾਰਜ ਵਾਲੇ ਸੂਟਾਂ ਦੀ ਰੈਡੀ ਦੇ ਸੂਟ ਸਾਰੇ ਜਿਹੜੇ ਰੈਡੀ ਹੋ ਚੁੱਕੇ ਹਨ। ਤੇ ਇਹ ਆਪਾਂ ਸੂਟ ਇਹਦੀ ਵੀਡੀਓ ਬਣਾਈ ਹੈ। ਜਿਹੜੇ ਆਪਣੇ ਕੋਲ ਸੂਟ ਆਪਣੇ ਕੋਲ ਕਾਫੀ ਰੈਡੀ ਹੋ ਚੁੱਕੇ। ਤੇ ਜੇ ਤੁਸੀਂ ਵੀ ਐਵੇਂ ਕਰ ਸੂਟ ਰੈਡੀ ਕਰਵਾਉਣਾ ਚਾਹੁੰਦੇ ਆ, ਤੁਸੀਂ ਇਵੇਂ ਦਾ ਬਾਈ ਕਰਾਉਣਾ ਚਾਹੁੰਦੇ ਆ, ਤਾਂ ਤੁਸੀਂ ਸਾਡੇ ਆਪਣੇ ਸਕਰੀਨ ਤੇ ਨੰਬਰ ਚੱਲਦੇ ਹੋ, ਤੁਸੀਂ ਕੰਟੈਕਟ ਕਰ ਸਕਦੇ ਆ। ਕਲਰ ਕੰਬੀਨੇਸ਼ਨ ਤੁਸੀਂ ਆਪਦੇ ਚੋਇਸ ਦੇ ਮੁਤਾਬਕ ਤੁਸੀਂ ਰੈਡੀ ਕਰਵਾ ਸਕਦੇ ਆ, ਜਿਵੇਂ ਤੁਸੀਂ ਰੈੱਡ, ਪਿੰਕ ਤੇ ਆਪਣੇ ਕਈ ਕਲਰ ਹਨਾ ਜਿਵੇਂ ਦੇ ਹੋ ਗਏ ਲਾਈਟ। ਹੁਣ ਅੱਜ ਕੱਲ੍ਹ ਵੀ ਰੈੱਡ ਕਲਰ ਬਹੁਤ ਟਰੈਂਡ ਆ, ਰੈੱਡ ਕਲਰ ਆਨੰਦ ਕਾਰਜ ਦੇ ਵਿੱਚ ਤੁਸੀਂ ਰੈੱਡ ਸੂਟ ਵੀ ਕਰਵਾ ਸਕਦੇ ਆ। ਤੇ ਸਾਰਾ ਸੂਟ ਜਿਵੇਂ ਸ਼ਰਟ ਵੇਖੋ ਤੁਸੀਂ, ਸਾਰੀ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੇ ਤੁਹਾਨੂੰ ਇੱਕ ਹੋਰ ਸੂਟ ਦਿਖਾਉਂਦੇ ਹਾਂ। ਲਓ ਜੀ, ਆਹ ਸੂਟ ਵੀ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਇਹਦੇ ਨਾਲ ਆਪਾਂ ਬਹੁਤ ਹੈਵੀ ਦੁਪੱਟਾ ਲਾਇਆ ਹੋਇਆ ਤੇ ਸਾਰਾ ਸੂਟ ਆਪਣਾ ਜਿਹੜਾ ਰੈਡੀ ਹੋਇਆ ਹੋਇਆ ਜੀ। ਸਾਰਾ ਸ਼ਰਟ ਦੇ ਸ਼ਰਟ ਦੇ ਉੱਪਰ ਕੰਮ ਹੋਇਆ। ਤੇ ਜਿਹੜਾ ਤੁਹਾਨੂੰ ਦਿਖਾਉਂਦੇ ਹਾਂ, ਆਹ ਸੂਟ ਆਪਾਂ ਰੈਡੀ ਕੀਤਾ ਸੀ ਪਿਛਲੇ ਸਾਲ, ਸੂਟ ਰੈਡੀ ਕੀਤਾ ਸੀ। ਇਵੇਂ ਦਾ ਜੇ ਤੁਸੀਂ ਰੈਡੀ ਕਰਵਾਉਣਾ ਸਾਰਾ ਸੂਟ ਤੇ ਇਵੇਂ ਦਾ ਤੁਸੀਂ ਰੈਡੀ ਕਰਵਾ ਸਕਦੇ ਆ। ਹੁਣ ਜੀ ਆਪਣੇ ਹੁਣ ਮੈਰਿਜ ਦੇ ਸੀਜ਼ਨ ਚੱਲ ਗਏ ਜੀ। ਹੁਣ ਤੁਸੀਂ ਹੁਣ ਤੋਂ ਬੁਕਿੰਗ ਦਿਓਗੇ ਹਨਾ, ਦੋ ਚਾਰ ਮਹੀਨੇ ਪਹਿਲਾਂ ਬੁਕਿੰਗ ਦਿਓਗੇ, ਜਿਹੜਾ ਇੰਨਾ ਕੰਮ ਜਿਹੜਾ ਕਾਰੀਗਰ ਕਰਦਾ ਬਹੁਤ ਟਾਈਮ ਲੱਗ ਜਾਂਦਾ। ਤੇ ਸਾਰਾ ਕੰਮ ਜਿਹੜਾ ਜੇ ਤੁਸੀਂ ਹੈਵੀ ਕਰਵਾਉਣਾ, ਸੂਟ ਰੈਡੀ ਕਰਵਾਉਣਾ ਤੁਸੀਂ ਹੈਵੀ, ਤਾਂ ਤੁਸੀਂ ਹੁਣ ਤੋਂ ਹੀ ਤੁਸੀਂ ਸਾਨੂੰ ਬੁਕਿੰਗ ਦਿਓ ਇਸ ਸੂਟਾਂ ਦੀ। ਆਹ ਦੇਖੋ, ਬਹੁਤ ਹੈਵੀ ਅਸੀਂ ਤਿਆਰ ਹੋਇਆ ਜਾਂਦਾ ਜੀ ਆਹ ਸੂਟ ਆਪਣਾ। ਤੇ ਇਹ ਆਪਣਾ ਸੂਟ ਇੱਕ ਰੈਡੀ ਹੋ ਚੁੱਕਿਆ ਸੀ ਪਿਛਲੇ ਸਾਲ, ਉਵੇਂ ਦਾ ਆਪਣੇ ਕਾਰੀਗਰ ਇਹ ਸੂਟ ਰੈਡੀ ਕਰ ਚੁੱਕੇ ਆ ਜੀ। ਤੇ ਆਪਣੇ ਜਿਹੜੇ ਸੂਟ ਚੱਲ ਰਹੇ ਆ ਰੈਡੀ ਹੋਈ ਵੀ ਜਾਂਦੇ ਆ, ਕੁਛ ਕੁ ਹੋ ਵੀ ਗਏ। ਕਾਰੀਗਰਾਂ ਕੋਲੇ ਸੂਟ ਸਾਰੇ ਲੱਗੇ ਹੋਏ ਆ ਤੇ ਜਿਹੜੇ ਰੈਡੀ ਹੋ ਚੁੱਕੇ ਉਹ ਆਪਾਂ ਤੁਹਾਨੂੰ ਦਿਖਾਤੇ ਸਾਰੇ ਭੈਣਾਂ ਦੇ ਵੀਅਰ ਕੀਤੇ ਹੋਏ, ਜਿਹੜੇ ਕੁਛ ਕੁ ਵੀਅਰ ਕੀਤੇ ਹੋਏ। ਜਿਹੜਾ ਆਹ ਸੂਟ ਹੈ ਜੀ ਬਣ ਕੇ ਤਿਆਰ ਹੋ ਗਿਆ ਰੈਡੀ, ਬਹੁਤ ਹੈਵੀ ਸੂਟ ਹੈ ਤੇ ਬਹੁਤ ਹੈਵੀ ਡਿਮਾਂਡ ਤੇ ਸੂਟ ਬਣ ਰਿਹਾ। ਇਹ ਕੰਮ ਆਪਣਾ ਹੱਥੀਂ ਕਰਾਇਆ ਜਾਂਦਾ, ਸਾਰਾ ਕੰਮ ਆਪਾਂ ਕੋਲੇ ਖੜ੍ਹ ਕੇ ਕਾਰੀਗਰ ਦੇ ਕੰਮ ਕਰਾਉਂਦੇ ਹਾਂ। ਤੇ ਕੋਈ ਐਵੇਂ ਦਾ ਲਾਂਭੇ ਵਾਲਾ ਕੰਮ ਹੈ ਨਹੀਂ ਜਿਹੜਾ ਤੁਹਾਨੂੰ ਬਾਅਦ 'ਚ ਤੁਹਾਨੂੰ ਲਾਂਭਾ ਪਛਤਾਉਣਾ ਪਵੇ ਵੀ ਸੂਟ ਆਪਾਂ ਐਵੇਂ ਦਾ ਰੈਡੀ ਕਰਵਾਇਆ। ਜੇ ਤੁਸੀਂ ਸੂਟ ਰੈਡੀ ਕਰਵਾਓਗੇ, ਤੁਸੀਂ ਤੁਹਾਨੂੰ ਜੀ ਪਤਾ ਲੱਗ ਜੂ ਆਪਣੇ ਕੰਮ ਦਾ।
ਤੇ ਤੁਸੀਂ ਕਿਸੇ ਵੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਕਿਸੇ ਵੀ ਹੈ ਨਾ, ਤੇ ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਆਪਾਂ ਸੂਟ ਆਨੰਦ ਕਾਰਜ ਵਾਸਤੇ ਭੈਣਾਂ ਦੀ ਮੈਰਿਜ ਰਿਸ਼ਤੇਦਾਰੀ ਦੇ ਵਿੱਚ ਹੁੰਦੀ ਹੈ ਨਾ, ਤੇ ਤੁਸੀਂ ਇਹ ਵੀਡੀਓ ਸ਼ੇਅਰ ਕਰ ਦਿਓ ਜੀ ਪਲੀਜ਼, ਤੇ ਹੋਰ ਵੀ ਭੈਣਾਂ ਦਾ ਫਾਇਦਾ ਹੋ ਸਕੇ। ਤੇ ਆਪਾਂ ਕੋਈ ਵੱਡੇ ਸ਼ਹਿਰਾਂ ਤੋਂ ਬੁਟੀਕਾਂ ਤੋਂ ਰੈਡੀ ਕਰਵਾਉਂਦੇ ਹਾਂ, ਵੱਡੇ ਬੁਟੀਕਾਂ ਤੋਂ, ਤੇ ਇਹਦਾ ਬਹੁਤ ਜ਼ਿਆਦਾ ਪ੍ਰਾਈਜ਼ ਪੈ ਜਾਂਦਾ ਜੀ, ਪੰਦਰਾਂ ਵੀਹ ਹਜ਼ਾਰ ਪੱਚੀ ਹਜ਼ਾਰ ਰੁਪਈਆ ਸੂਟਾਂ ਦਾ ਪੈ ਜਾਂਦਾ। ਤੁਸੀਂ ਇਵੇਂ ਰੈਡੀ ਕਰਵਾਉਂਦੇ ਆ, ਤਾਂ ਆਪਾਂ ਬਹੁਤ ਘੱਟ ਪ੍ਰਾਈਜ਼ ਦੇ ਵਿੱਚ ਰੈਡੀ ਕਰਕੇ ਦੇਵਾਂਗੇ ਆਨੰਦ ਕਾਰਜ ਵਾਸਤੇ ਸੂਟ। ਜੇ ਤੁਸੀਂ ਐਵੇਂ ਹਲਕਾ ਜਿਹਾ ਪਿੰਕ ਕਲਰ ਦੇ ਵਿੱਚ ਕਰਾਉਣਾ, ਤੁਸੀਂ ਇਹਨੂੰ ਪਿੰਕ 'ਚ ਕਰਵਾਓ, ਰੈੱਡ 'ਚ ਕਰਾਓ, ਬਹੁਤ ਜ਼ਿਆਦਾ ਸੋਹਣਾ ਬਣੂਗਾ ਨਾਲੇ ਬਹੁਤ। ਜੇ ਤੁਸੀਂ ਵੀ ਆਪਦੇ ਆਨੰਦ ਕਾਰਜ ਵਾਸਤੇ ਇਵੇਂ ਦੀ ਲੁੱਕ ਦੇਣਾ ਚਾਹੁੰਦੇ ਆ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਐਵੇਂ ਦੇ ਰੈਡੀ ਕਰਕੇ ਦਿੰਦੇ ਰਵਾਂਗੇ। ਤੁਸੀਂ ਆਹ ਸੂਟ ਵੇਖੋ, ਭੈਣ ਨੇ ਤਿਆਰ ਕਰਵਾਇਆ ਸੀ ਆਪਣੇ ਆਨੰਦ ਕਾਰਜ ਵਾਸਤੇ ਤੇ ਕਿੰਨਾ ਸੋਹਣਾ ਬਣ ਕੇ ਤਿਆਰ ਹੋਇਆ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ, ਤੇ ਆਪਣੀ ਵੀਡੀਓ ਲਾਈਕ ਸ਼ੇਅਰ ਸ਼ੇਅਰ ਕਰਨਾ ਨਾ ਭੁੱਲਣਾ। ਐਵੇਂ ਦੇ ਸੂਟ ਤੁਸੀਂ ਵੀ ਰੈਡੀ ਕਰਵਾ ਸਕਦੇ ਹੋ।